ਡੀਜੇ ਤੇ ਨੱਚਦੀ ਆਰਕੈਸਟਰਾ ਦਾ ਫੜਿਆ ਨੌਜਵਾਨ ਨੇ ਹੱਥ, ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਹੋਈ ਵਾਇਰਲ। ਆਖਿਰ ਕੀ ਕਹਿੰਦੀ ਹੈ ਵੀਡੀਓ? ਕਈ ਸਵਾਲ ਇਸ ਵੀਡੀਓ ਦੇ ਉੱਤੇ ਖੜੇ ਹੋ ਰਹੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ। ਹਾਲਾਂਕਿ ਇਹ ਵੀਡੀਓ ਕਿਹੜੇ ਸਥਾਨ ਦੀ ਹੈ, ਇਸ ਨੂੰ ਲੈ ਕੇ ਕਈ ਭੇਦ ਬਣੇ ਹੋਏ ਨੇ, ਪਰ ਵੀਡੀਓ ਲਗਾਤਾਰ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ ਅਤੇ ਵੀਡੀਓ ਨੂੰ ਲੈ ਕੇ ਹੁਣ ਹਰ ਕੋਈ ਇੱਕ ਕਮੈਂਟ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਇਸ ਨੌਜਵਾਨ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਕੁਝ ਲੜਕੀਆਂ ਸਟੇਜ ਦੇ ਉੱਤੇ ਡਾਂਸ ਕਰਦੀਆਂ ਨੇ ਤੇ ਅਚਾਨਕ ਇੱਕ ਪੈਂਟ ਕੋਟ ਪਹਿਨੇ ਨੌਜਵਾਨ ਸਟੇਜ ਦੇ ਉੱਤੇ ਚੜ੍ਹਦਾ ਹੈ। ਇੱਕ ਲੜਕੀ ਦਾ ਹੱਥ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਦੂਜੀ ਲੜਕੀ ਦਾ ਹੱਥ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਇੱਕ ਲੜਕੀ ਖੁਦ ਨੂੰ ਪਿੱਛੇ ਵੱਲ ਧਕੇਲਦੀ ਹੈ ਅਤੇ ਦੂਜੀ ਲੜਕੀ ਗੁੱਸੇ ਦੇ ਵਿੱਚ ਆ ਕੇ ਭੜਕ ਉੱਠਦੀ ਹੈ। ਉਸ ਤੋਂ ਬਾਅਦ ਨੌਜਵਾਨ ਦੇ ਨਾਲ ਕਿਤੇ ਨਾ ਕਿਤੇ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਮੌਕੇ ਦੇ ਉੱਤੇ ਲੋਕ ਪਹੁੰਚਦੇ ਨੇ ਅਤੇ ਮਾਹੌਲ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਅਚਾਨਕ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਹੀ ਲੜਕੀਆਂ ਨੂੰ ਸਟੇਜ ਤੋਂ ਨੀਚੇ ਉਤਾਰਿਆ ਜਾਂਦਾ ਹੈ ਤਾਂ ਨੌਜਵਾਨ ਫਿਰ ਤੋਂ ਨੱਚਣ ਲੱਗ ਪੈਂਦਾ ਹੈ। ਸੋਸ਼ਲ ਮੀਡੀਆ ਦੇ ਉੱਤੇ ਲੋਕ ਹੁਣ ਇਸ ਨੌਜਵਾਨ ਨੂੰ ਬੇਸ਼ਰਮ ਦੱਸ ਰਹੇ ਨੇ ਅਤੇ ਲੋਕਾਂ ਦਾ ਕਹਿਣਾ ਹੈ ਕਿ ਇਸ ਨੌਜਵਾਨ ਨੂੰ ਆਪਣੀ ਗਲਤੀ ਦਾ ਕੋਈ ਅਹਿਸਾਸ ਨਹੀਂ ਹੈ, ਇਸ ਨੌਜਵਾਨ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਆਖਿਰ ਕੀ ਕਹਿੰਦੀ ਹੈ ਵਾਇਰਲ ਵੀਡੀਓ, ਤੁਹਾਨੂੰ ਜ਼ਰੂਰ ਦਿਖਾਵਾਂਗੇ, ਪਰ ਇਸ ਦੇ ਨਾਲ ਹੀ ਤੁਹਾਡੇ ਕਮੈਂਟ ਲਾਜ਼ਮੀ ਨੇ। ਤੁਸੀਂ ਵੀ ਕਮੈਂਟ ਬਾਕਸ ਰਾਹੀਂ ਜ਼ਰੂਰ ਦੱਸਣਾ ਕਿ ਕੀ ਇਸ ਨੌਜਵਾਨ ਦੇ ਉੱਤੇ ਕਾਰਵਾਈ ਬਣਦੀ ਹੈ। ਸੋ ਕੀ ਇਹ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ। ਡੀਜੇ ਤੇ ਨੱਚਦੀ ਆਰਕੈਸਟਰਾ ਦਾ ਫੜਿਆ ਨੌਜਵਾਨ ਨੇ ਹੱਥ, ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਹੋਈ ਵਾਇਰਲ। ਆਖਿਰ ਕੀ ਕਹਿੰਦੀ ਹੈ ਵੀਡੀਓ? ਕਈ ਸਵਾਲ ਇਸ ਵੀਡੀਓ ਦੇ ਉੱਤੇ ਖੜੇ ਹੋ ਰਹੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ। ਹਾਲਾਂਕਿ ਇਹ ਵੀਡੀਓ ਕਿਹੜੇ ਸਥਾਨ ਦੀ ਹੈ, ਇਸ ਨੂੰ ਲੈ ਕੇ ਕਈ ਭੇਦ ਬਣੇ ਹੋਏ ਨੇ, ਪਰ ਵੀਡੀਓ ਲਗਾਤਾਰ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ ਅਤੇ ਵੀਡੀਓ ਨੂੰ ਲੈ ਕੇ ਹੁਣ ਹਰ ਕੋਈ ਇੱਕ ਕਮੈਂਟ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਇਸ ਨੌਜਵਾਨ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਕੁਝ ਲੜਕੀਆਂ ਸਟੇਜ ਦੇ ਉੱਤੇ ਡਾਂਸ ਕਰਦੀਆਂ ਨੇ ਤੇ ਅਚਾਨਕ ਇੱਕ ਪੈਂਟ ਕੋਟ ਪਹਿਨੇ ਨੌਜਵਾਨ ਸਟੇਜ ਦੇ ਉੱਤੇ ਚੜ੍ਹਦਾ ਹੈ। ਇੱਕ ਲੜਕੀ ਦਾ ਹੱਥ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਦੂਜੀ ਲੜਕੀ ਦਾ ਹੱਥ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਇੱਕ ਲੜਕੀ ਖੁਦ ਨੂੰ ਪਿੱਛੇ ਵੱਲ ਧਕੇਲਦੀ ਹੈ ਅਤੇ ਦੂਜੀ ਲੜਕੀ ਗੁੱਸੇ ਦੇ ਵਿੱਚ ਆ ਕੇ ਭੜਕ ਉੱਠਦੀ ਹੈ। ਉਸ ਤੋਂ ਬਾਅਦ ਨੌਜਵਾਨ ਦੇ ਨਾਲ ਕਿਤੇ ਨਾ ਕਿਤੇ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਮੌਕੇ ਦੇ ਉੱਤੇ ਲੋਕ ਪਹੁੰਚਦੇ ਨੇ ਅਤੇ ਮਾਹੌਲ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਪਰ ਅਚਾਨਕ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਹੀ ਲੜਕੀਆਂ ਨੂੰ ਸਟੇਜ ਤੋਂ ਨੀਚੇ ਉਤਾਰਿਆ ਜਾਂਦਾ ਹੈ ਤਾਂ ਨੌਜਵਾਨ ਫਿਰ ਤੋਂ ਨੱਚਣ ਲੱਗ ਪੈਂਦਾ ਹੈ। ਸੋਸ਼ਲ ਮੀਡੀਆ ਦੇ ਉੱਤੇ ਲੋਕ ਹੁਣ ਇਸ ਨੌਜਵਾਨ ਨੂੰ ਬੇਸ਼ਰਮ ਦੱਸ ਰਹੇ ਨੇ ਅਤੇ ਲੋਕਾਂ ਦਾ ਕਹਿਣਾ ਹੈ ਕਿ ਇਸ ਨੌਜਵਾਨ ਨੂੰ ਆਪਣੀ ਗਲਤੀ ਦਾ ਕੋਈ ਅਹਿਸਾਸ ਨਹੀਂ ਹੈ, ਇਸ ਨੌਜਵਾਨ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਆਖਿਰ ਕੀ ਕਹਿੰਦੀ ਹੈ ਵਾਇਰਲ ਵੀਡੀਓ, ਤੁਹਾਨੂੰ ਜ਼ਰੂਰ ਦਿਖਾਵਾਂਗੇ, ਪਰ ਇਸ ਦੇ ਨਾਲ ਹੀ ਤੁਹਾਡੇ ਕਮੈਂਟ ਲਾਜ਼ਮੀ ਨੇ। ਤੁਸੀਂ ਵੀ ਕਮੈਂਟ ਬਾਕਸ ਰਾਹੀਂ ਜ਼ਰੂਰ ਦੱਸਣਾ ਕਿ ਕੀ ਇਸ ਨੌਜਵਾਨ ਦੇ ਉੱਤੇ ਕਾਰਵਾਈ ਬਣਦੀ ਹੈ। ਸੋ ਕੀ ਇਹ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ।